ਓਹੋ, ਇਹੋ ਜਿਹੀ ਬਹੂ ਨੇ ਮੈਨੂੰ ਤਾਂ ਆਦਤ ਪਾਈ ਵੀ ਮੰਮੀ ਕੰਮ ਨਾ ਕਰਿਆ ਕਰ। ਹੁਣ ਕੰਮ ਹੀ ਨਹੀਂ ਹੁੰਦਾ, ਥੱਕ ਜਾਂਦੀ ਹਾਂ।
ਉਹ ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਹੱਥ ਪੈਰ ਹਿਲਾਉਂਦੀ ਰਿਹਾ ਕਰ। ਹੁਣ ਵੇਖ ਲਾ, ਡੇਢ ਘੰਟਾ ਹੋ ਗਿਆ, ਹਜੇ ਤੇਰੇ ਤੋਂ ਝਾੜੂ ਨਹੀਂ ਵੱਜਾ।
ਹੋਰ ਹਜੇ ਰੋਟੀ ਹਜੇ ਕੱਪੜਿਆਂ ਦਾ ਢੇਰ ਪਿਆ ਧੋਣ ਵਾਲਿਆਂ ਦਾ, ਕੀ ਕਰਾਂ?
ਰੋਟੀ ਪਤਾ ਨਹੀਂ ਕਿਹੜੇ ਟਾਈਮ ਬਣਾਏਗੀ।
ਨਾਲੇ ਇੱਕ ਮੈਂ ਤੁਹਾਨੂੰ ਐਂ ਕਹਿੰਦੀ ਸੀ, ਇੰਨੇ ਦਿਨ ਹੋ ਗਏ Gagan ਗਈ ਨੂੰ, ਫੋਨ ਹੀ ਨਹੀਂ ਆਇਆ ਕੋਈ।
ਹਾਂ।
ਸੁੱਖ ਤਾਂ ਹੈ?
ਆਹੋ, ਹਰਜੀਤ ਨੇ ਵੀ ਗੱਲ ਨਹੀਂ ਕੀਤੀ ਕਦੀ, ਕੁੜੀ ਦਾ ਫੋਨ ਨਹੀਂ ਆਇਆ ਹੈ।
ਹਰਜੀਤ ਨੂੰ ਤਾਂ ਪੁੱਛਣਾ ਸੀ ਤੁਸੀਂ ਵੀ ਤੇਰੇ ਨਾਲ ਗੱਲ ਹੁੰਦੀ ਹੈ ਕਿ ਨਾ।
ਚਲ ਕੋਈ ਨਹੀਂ, ਅੱਜ ਆਉਂਦਾ ਹਰਜੀਤ ਤੇ ਕਰਦਾ ਗੱਲ।
ਲੈ,
ਹਰਜੀਤ।
ਹਾਂ ਬਾਪੂ।
ਬੈਠ। ਕੀ ਗੱਲ, ਇੰਨਾ ਉਦਾਸ ਕਿਉਂ ਅੱਜ?
ਮੈਂ ਪੁੱਛਣਾ ਬਾਪੂ।
ਸੁੱਖ ਤਾਂ ਹੈ?
ਸੁੱਖ ਤਾਂ ਹੈਗੀ ਆ। Gagan ਦਾ ਫੋਨ ਆਇਆ ਸੀ।
ਲੈ, ਆਪਾਂ ਅਸੀਂ ਇਹੀ ਗੱਲ ਕਰਦੇ ਵੀ ਕੁੜੀ ਦਾ ਫੋਨ ਨਹੀਂ ਆਇਆ ਕਦੇ, ਇਹੀ ਤੈਨੂੰ ਪੁੱਛਣਾ ਵੀ ਹਰਜੀਤ ਫੋਨ ਲਾਉਂਦੀ ਕੁੜੀ?
ਹੋਰ ਠੀਕ ਹੈ Gagan?
ਕੀ ਕਹਿੰਦੀ ਸੀ?
ਹਾਂ ਬੇਬੇ, ਉਹ ਤਾਂ ਠੀਕ ਆ, ਪਰ ਉਹ ਕਹਿੰਦੀ ਸੀ ਵੀ ਕੋਰਸ ਦੀ ਫੀਸ ਭਰਨੀ ਹੈ। ਕਹਿੰਦੀ ਮੈਨੂੰ ਪੰਜਾਹ ਕੁ ਹਜ਼ਾਰ ਰੁਪਏ ਦੀ ਲੋੜ ਆ, ਮੈਨੂੰ ਪੈਸੇ ਭੇਜ ਦਿਓ।
ਪੰਜਾਹ ਹਜ਼ਾਰ?
ਉਹ ਤਾਂ ਬਾਪੂ ਪੰਜਾਹ ਦਾ ਪੰਜਾਹ। ਕਹਿੰਦੀ ਮੈਂ ਇੱਥੇ ਖਰਚੇ ਨੂੰ ਬਹੁਤ ਤੰਗ ਹੋ ਰਹੀ ਸ਼ਹਿਰ 'ਚ, ਹਰ ਇੱਕ ਚੀਜ਼ ਮੁੱਲ ਦੀ ਆ। ਕਹਿੰਦੀ ਹੋ ਸਕਦਾ ਵੀਹ ਤੀਹ ਹਜ਼ਾਰ ਰੁਪਏ ਫਾਲਤੂ ਖਰਚੇ ਵਾਸਤੇ ਪਾ ਦਿਓ। ਮੈਂ ਤਾਂ ਇਹ ਸੋਚੀ ਜਾਂਦਾ ਸੀ ਵੀ ਇੰਨੇ ਪੈਸੇ ਆਉਣਗੇ ਕਿੱਥੋਂ। ਫਿਰ ਬਾਪੂ ਮੈਂ ਇਹ ਵੀ ਸੋਚਿਆ ਵੀ ਕਿਉਂ ਨਾ ਆਪਾਂ ਪੈਸੇ ਵਿਆਜ 'ਤੇ ਫੜਦੇ ਕਿਤੋਂ।
ਹਰਜੀਤ ਪੁੱਤ, ਇੰਨੀ ਰਕਮ, ਉਹ ਵੀ ਵਿਆਜ ਤੇ? ਓਏ ਆਪਣੇ ਤੋਂ ਤਾਂ ਵਿਆਜ ਹੀ ਨਹੀਂ ਮੁੜਨਾ, ਦਿਹਾੜੀ ਧੱਪੇ ਨਾਲ ਕਿੱਥੋਂ ਇੰਨੇ ਪੈਸੇ ਦਾ ਵਿਆਜ ਮੋੜਾਂਗੇ? ਨਹੀਂ ਪੁੱਤ, ਆ ਆ ਵਿਆਜ ਵਾਲਾ ਕੰਮ ਤਾਂ ਬਿਲਕੁਲ ਨਹੀਂ ਕਰਨਾ। ਕੋਈ ਕੋਈ ਹੋਰ ਹੱਲ ਕੱਢ ਦੇ। ਫੀਸ ਵੀ ਤਾਂ ਜ਼ਰੂਰੀ ਭਰਨੀ ਹੈ।
ਹਾਂ ਬਾਪੂ, ਜੇ ਹੁਣ ਕੋਰਸ ਕਰਨ ਲਈ ਹੈ, ਫੀਸ ਤਾਂ ਭਰਨੀ ਪਊਗੀ, ਨਹੀਂ ਫਿਰ ਉਹਦਾ ਕੋਰਸ ਵਿੱਚੇ ਰਹਿ ਜਾਣਾ ਗਾ।
ਨਹੀਂ ਪੁੱਤ, ਉਹਦਾ ਕੋਰਸ ਵਿਚਾਲੇ ਨਹੀਂ ਛੱਡਣਾ ਆਪਾਂ।
ਫਿਰ ਐਂ ਕਰਦੇ ਆ ਪੁੱਤ, ਆਪਣੇ ਕੋਲੇ ਲੈ ਦੇ ਕੇ ਇੱਕ ਝੋਟੀ ਹੈ, ਵੇਚ ਦਿੰਨੇ ਆ ਫਿਰ।
ਹਾਂ ਹਾਂ, ਇਹ ਠੀਕ ਹੈ।
ਦੇਖੀ ਜੋ ਕੁੜੀ ਕੋਰਸ ਕਰਕੇ ਨੌਕਰੀ ਨੌਕਰੀ ਲੱਗ ਗਈ, ਪਸ਼ੂ ਤਾਂ ਫੇਰ ਲੈ ਲਾਂਗੇ। ਹੈਂ?
ਦੇਖ ਲੈ ਬਾਪੂ, ਜਿਵੇਂ ਤੈਨੂੰ ਠੀਕ ਲੱਗਦਾ।
ਕੋਈ ਨਹੀਂ, ਤੂੰ ਉਦਾਸ ਨਾ ਹੋ, ਮੈਂ ਕਰਦਾ ਕੋਈ ਹੀਲਾ।
ਬੇਬੇ, ਆ ਪਿਛਲੀ ਉਮਰ 'ਚ ਬਾਪੂ ਨੂੰ ਮੈਂ ਸੁੱਖ ਤਾਂ ਦਿੱਕੀ ਦੇਣਾ ਸੀ, ਉਲਟਾ ਮੈਂ ਤਾਂ ਬਾਪੂ ਨੂੰ ਦੁੱਖ ਦੇਣ ਲੱਗ ਗਿਆ।
ਕੋਈ ਨਾ ਪੁੱਤ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰ, ਤੇਰਾ ਪਿਓ ਆਪੇ ਹੀਲਾ ਕਰ ਲੂਗਾ। ਫੇਰ ਕੀ ਹੈ ਜੇ ਝੋਟੀ ਵੇਚ ਦੂ, ਆਪਾਂ ਹੋਰ ਲੈ ਲਾਂਗੇ। Gagan ਦਾ ਤਾਂ ਪੂਰਾ ਕੋਰਸ ਕਰਾਉਣਾ ਹੀ ਹੈ।
ਉਹ ਤਾਂ ਗੱਲ ਠੀਕ ਹੈ ਬੇਬੇ, ਪਰ ਕੀ ਕਰਾਂ, ਮੇਰਾ ਵੀ ਕਿਤੇ ਵਧੀਆ ਜਗ੍ਹਾ 'ਤੇ ਹੱਥ ਨਹੀਂ ਪੈ ਰਿਹਾ। ਤੇ ਕੋਈ ਚੰਗਾ ਕੰਮ ਮਿਲ ਜੇ ਨਾ ਤਾਂ ਚੰਗੇ ਪੈਸੇ ਆ ਜਾਣ। ਮੈਂ ਤਾਂ ਲੋਕਾਂ ਦੀਆਂ ਮਿੰਨਤਾਂ ਕਰ ਕਰਕੇ ਥੱਕ ਗਿਆ, ਕੋਈ ਬਾਂਹ ਫੜਨ ਨੂੰ ਤਿਆਰ ਹੀ ਨਹੀਂ।
ਚ
ਰੱਬ ਵੀ ਪਤਾ ਨਹੀਂ ਕੀ ਇਮਤਿਹਾਨ ਲੈ ਰਿਹਾ, ਉਹ ਵੀ ਭਰਦੇ ਨੂੰ ਭਰਦਾ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਆਪੇ ਪ੍ਰਮਾਤਮਾ ਸੁਣੂਗਾ। ਚੱਲ ਜਾ ਕੇ ਰੋਟੀ ਖਾ ਲੈ, ਮੂੰਹ ਹੱਥ ਧੋ ਲੈ, ਐਵੇਂ ਟੈਨਸ਼ਨ ਲਈ ਜਾਨਾ, ਤੇਰਾ ਪਿਓ ਆਪੇ ਹੀਲਾ ਕਰ ਲੂ। ਆ ਜਾ।
ਆਓ ਭਾਈ ਸਾਹਿਬ, ਇਹ ਝੋਟੀ ਆ ਜੀ ਆਪਣੀ।
ਝੋਟੀ ਤਾਂ ਠੀਕ ਆ, ਵਧੀਆ ਝੋਟੀ ਦਾ। ਕੀ ਰੇਟ ਰੂਟ ਆ?
ਰੇਟ ਭਾਈ ਸਾਹਿਬ ਗੱਲ ਇਹ ਆ ਨਾ, ਵਧੀਆ ਮੋਹਰਾ ਨਸਲ ਦੀ ਝੋਟੀ ਹੈ, ਪੰਜ ਮਹੀਨੇ ਦੀ ਗੱਭ ਵੀ ਹੈ, ਪਹਿਲਣ ਹੈ।
ਇਹ ਤਾਂ ਠੀਕ ਆ ਖਰਾ।
ਠੀਕ ਹੈ ਜੀ।
ਹੂੰ।
ਤੇ ਰੇਟ ਤਾਂ ਹੁਣ ਤੁਹਾਨੂੰ ਤੁਸੀਂ ਸਿਆਣੇ ਆ, ਦੇਖ ਲਓ, ਲੱਖ ਰੁਪਏ ਦੀ ਝੋਟੀ ਆ, ਪਰ ਸਾਨੂੰ ਥੋੜ੍ਹੀ ਜਿਹੀ ਗਰਜ ਆ ਪਈ, ਬਾਕੀ ਤੁਸੀਂ ਦੱਸ ਦਿਓ।
ਨਹੀਂ ਨਹੀਂ, ਲੱਖ ਰੁਪਏ ਵਾਲੀ ਗੱਲ ਤਾਂ ਨਹੀਂ, ਚਾਲੀ ਕੁ ਹਜ਼ਾਰ ਰੁਪਈਆ ਕਰ ਲੈਂਦੇ ਆਪਾਂ।
ਨਹੀਂ ਬਾਈ, ਚਾਲੀ ਹਜ਼ਾਰ ਤਾਂ ਬਹੁਤ ਘੱਟ। ਪਤਾ ਕੀ ਹੈ, ਅਸੀਂ ਤਾਂ ਬੜੇ ਚਾਵਾਂ ਨਾਲ ਪਾਲੀ ਆ, ਅਸੀਂ ਤਾਂ ਵੇਚਣੀ ਨਹੀਂ ਸੀਗੀ। ਇਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਸਾਨੂੰ ਅਚਾਨਕ ਕੋਈ ਗਰਜ ਆ ਪਈ ਤੇ ਉਹਦੇ ਕਰਕੇ ਆ। ਚਾਲੀ
ਨਹੀਂ ਨਹੀਂ ਬਾਈ, ਪਤਾ ਕੀ ਗੱਲ ਆ, ਪਾਲੀ ਤਾਂ ਸ਼ੌਂਕ ਨਾਲ ਆ, ਮਾਲ ਮੁੱਲ ਹੀ ਮਿਲੂਗਾ ਚੀਜ਼ ਦਾ ਤਾਂ। ਇਹਨੇ ਮੰਦਾ ਬਹੁਤ ਚੱਲ ਰਿਹਾ ਹੈਗਾ ਪਸ਼ੂਆਂ ਦਾ।
ਨਹੀਂ, ਚਾਲੀ ਤਾਂ ਬਹੁਤ, ਦੇਖ ਲਓ ਤੁਹਾਡੀ ਮਰਜ਼ੀ ਆ, ਫਿਰ ਕੋਈ ਹੋਰ ਵੇਖ ਲਾਂਗੇ।
ਹਾਂ,
ਚਾਲੀ ਤਾਂ ਬਹੁਤ ਘੱਟ ਆ।
ਪੰਤਾਲੀ ਹਜ਼ਾਰ ਰੁਪਈਆ ਦੇ ਦਿੰਦਾ ਯਾਰ ਮੈਂ ਤਾਂ, ਇੰਨਾ ਕਹਿ ਸਕਦਾ ਗਾ।
ਪੰਤਾਲੀ
ਹਾਂ, ਕਰ ਲਾ ਰਾਇ ਜੇ ਕਰਨੀ ਤਾਂ।
ਨਹੀਂ, ਰਾਇ ਕਿਸੇ ਨਾਲ ਨਹੀਂ, ਰਾਇ ਤਾਂ ਮੇਰੀ ਹੋਈ ਆ। ਤੁਸੀਂ ਮੇਰੀ ਗੱਲ ਸੁਣੋ,
ਹੂੰ।
ਸਾਨੂੰ ਨਾ ਮੈਂ ਦੱਸ ਨਹੀਂ ਸਕਦਾ, ਬਹੁਤ ਕਸੂਤੇ ਫਸੇ ਪਏ ਆ। ਜੇ ਪੰਜਾਹ ਹਜ਼ਾਰ ਤੁਸੀਂ ਕਰਦੇ ਹੋ ਨਾ, ਤੇ ਮੇਰੇ ਵੱਲੋਂ ਤਾਂ ਅਜੇ ਵੀ ਇਹ ਕੌਡੀਆਂ ਦੇ ਭਾਈ ਆ। ਪੰਜਾਹ ਹਜ਼ਾਰ ਕਰ ਦਿੰਦੇ ਤਾਂ ਝੋਟੀ ਤੁਹਾਡੀ
ਪੰਜਾਹ ਹਜ਼ਾਰ ਤਾਂ ਕਰ ਦਿੰਦੇ ਆ, ਮੈਂ ਵੀ ਕੋਈ ਦੋ ਰੁਪਈਏ ਬਣਾਊਂਗਾ ਇਹ ਚੋਂ, ਬਣਨੇ ਨੀ ਗੇ, ਇੰਨੀ ਗੱਲ ਨੀ ਗੀ।
ਬਣ ਬਣ ਜਾਣਗੇ। ਤੂੰ ਐ ਨਾ ਕਰ, ਪੰਜਾਹ ਹਜ਼ਾਰ ਦੇ ਵਿੱਚ ਆਪਣੀ ਗੱਲ ਮੁਕਾਈ। ਜੱਚਦੀ ਹੈ ਨਾ ਗੱਲ
ਚੱਜ ਦੀ ਤਾਂ ਯਾਰ ਹੁਣ ਕੀ ਤੈਨੂੰ ਆਖਾਂ ਤੇ ਕੀ ਨਾ ਆਖਾਂ, ਤੂੰ ਅੜਤਾਲੀ ਹਜ਼ਾਰ ਰੁਪਈਏ ਰੱਖ।
ਬਈ? ਪੰਜਾਹ ਪੂਰਾ ਪੂਰਾ ਬਸ ਯਾਰ, ਨਾ ਤੇਰੀ ਨਾ ਮੇਰੀ, ਅੱਧੋ ਅੱਧ ਦਾ ਫਰਕ ਪਾਤਾ ਆਪਾਂ।
ਚੱਲ ਯਾਰ ਦੇਖੀ, ਠੀਕ ਆ, ਚੱਲ ਲੈ
ਕਿੰਨੇ?
ਇਹ ਦਸ ਹਜ਼ਾਰ ਆ, ਬਾਕੀ ਤੈਨੂੰ ਹੱਥ ਨੂੰ ਗ- ਜਦੋਂ ਚੜਾਵਾਂਗੇ ਉਦੋਂ ਨਾਲ ਦੇ ਦਾਂਗੇ।
ਚੱਲ ਤੇਰੀ ਮਰਜ਼ੀ, ਹੱਥ ਨੂੰ ਆਉਣਾ ਠੀਕ ਹੈ,
ਹਾਂ ਹਾਂ, ਕਿੱਲੇ ਤੇ ਪੈਸੇ ਦੇ ਕੇ ਜਾਵਾਂਗੇ ਤੈਨੂੰ।
ਸਮਝ ਗਿਆ। ਕੋਈ ਨਹੀਂ, ਭਾਵੇਂ ਹੱਥ ਨੇ ਆ ਜਾਓ, ਭਾਵੇਂ ਕੱਲ੍ਹ ਆ ਜਾਓ, ਜਦੋਂ ਮਰਜ਼ੀ ਲੈ ਜਾਓ, ਝੋਟੀ ਤੁਹਾਡੀ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਹੱਥ ਨੇ ਗੱਡੀ ਲੈ ਆਵਾਂਗੇ, ਨਾਲੇ ਤੈਨੂੰ ਪੈਸੇ ਕਰ ਦਿਆਂਗੇ ਤੇਰੇ ਪੇਮੈਂਟ ਤੇ।
ਠੀਕ ਹੈ। ਹੋਰ ਚਾਹ ਚਾਹ ਬਣਾਵਾਂ?
ਹਾਂ ਠੀਕ ਆ। ਨਾ ਨਾ, ਬਸ ਚਾਹ ਠੀਕ ਆ,
ਮਿਹਰਬਾਨੀ। ਕੋਈ ਨਹੀਂ, ਆ ਜਾਓ ਜਦੋਂ ਮਰਜ਼ੀ, ਝੋਟੀ ਤੁਹਾਡੀ ਹੈ।
ਠੀਕ ਆ ਬਈ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਹੋਰ ਤੇਰੀ ਬੀਬੀ ਹੋਰੀ ਠੀਕ ਨੇ?
ਸਾਰੇ ਵਧੀਆ, ਸਿਹਤਾਂ ਕਾਇਮ ਨੇ?
ਬਸ ਠੀਕ ਹੀ ਹੈ ਪੁੱਤ ਅਜੇ ਤੱਕ ਤਾਂ।
ਅੱਛਾ, ਤੇ ਮੈਂ ਤਾਂ ਤੁਹਾਡੇ ਕੋਲ ਤਾਂ ਆਈ ਸੀ ਆ, Gagan ਨੂੰ ਕਿੰਨੇ ਦਿਨ ਹੋ ਗਏ ਮੈਂ ਫੋਨ ਕਰੀ ਜਾਂਦੀ ਆ, Gagan ਮੇਰਾ ਇੱਕ ਵੀ ਫੋਨ ਨਹੀਂ ਚੱਕਦੀ। ਤੁਹਾਡੇ ਨਾਲ ਤਾਂ ਗੱਲ ਹੁੰਦੀ ਹੋਊਗੀ।
ਹਾਂ ਪੁੱਤ, ਹਰਜੀਤ ਕੋਲੇ ਆ ਜਾਂਦਾ ਹੈ ਫੋਨ, ਉਹਦੇ ਨਾਲ ਗੱਲ ਹੁੰਦੀ ਹੈ। ਤੇਰਾ ਫੋਨ ਪੁੱਤ ਤਾਂ ਉਹ ਪੜ੍ਹਾਈ ਕਰਦੀ ਹੈ ਉੱਥੇ, ਸਾਰਾ ਦਿਨ ਟਾਈਮ ਨਹੀਂ ਲੱਗਦਾ ਉਹ ਤਾਂ ਨਹੀਂ ਚੱਕਿਆ ਹੋਊਗਾ।
ਹੋਰ ਮੈਨੂੰ ਤਾਂ ਟੈਨਸ਼ਨ ਜੀ ਹੋ ਗਈ, ਮੈਂ ਕਿਹਾ ਇੰਨੇ ਦਿਨ ਹੋ ਗਏ, ਚੱਲ ਇੱਕ ਦਿਨ ਨਹੀਂ ਚੱਕਿਆ ਜਾਂਦਾ ਆਂਟੀ, ਦੋ ਦਿਨ ਨਹੀਂ ਚੱਕਿਆ ਜਾਂਦਾ, ਹਫਤਾ ਹੋ ਗਿਆ ਮੈਨੂੰ ਫੋਨ ਲਾਉਂਦੀ ਨੂੰ, ਇੱਕ ਵੀ ਫੋਨ ਨਹੀਂ ਚੱਕ ਰਹੀ ਸੀ ਮੇਰਾ।
ਨਹੀਂ ਪੁੱਤ, ਹਰਜੀਤ ਨੂੰ ਵੀ ਕਹਿ ਦਿੰਦੀ ਹੈ ਵੀ ਮੈਂ ਬਾਹਲਾ ਬਿਜੀ ਰਹਿੰਦੀ ਹਾਂ, ਦਿਨ ਰਾਤ ਪੜ੍ਹਾਈ ਕਰਦੀ ਹਾਂ, ਫੇਰ ਹੀ ਤੈਨੂੰ ਪਤਾ ਧੀਏ ਉਹਦਾ ਕੋਰਸ ਪੂਰਾ ਹੋਊਗਾ।
ਹਾਂਜੀ ਆਂਟੀ ਇਹ ਤਾਂ ਹੈਗਾ, ਚਲੋ ਵਿਚਾਰੀ ਇੰਨੀ ਮਿਹਨਤ ਵੀ ਕਰਦੀ ਆ, ਸਿਰੇ ਲੱਗ ਜੇ ਹਨਾ ਉਹਦਾ ਕੋਰਸ।
ਹੋਰ ਪੁੱਤ ਐਂ ਕਹਿੰਦੇ ਆ, ਦਿਨ ਰਾਤ ਤੈਨੂੰ ਪਤਾ ਹਰਜੀਤ ਕੰਮ ਕਰਦਾ ਵੀ ਦੋ ਰੁਪਏ ਇਕੱਠੇ ਕਰਕੇ ਉਹਦੀ ਫੀਸ ਭਰਦੇ ਆ, ਤੈਨੂੰ ਪਤਾ ਉੱਥੇ ਖਰਚਾ ਵਰਚਾ ਵੀ ਚਾਹੀਦਾ ਉਹਨੂੰ।
ਹੂੰ ਹਾਂਜੀ ਹਾਂਜੀ ਇਹ ਤਾਂ ਹੈ।
ਤਾਂ ਹੀ ਕਹਿੰਦੇ ਬਹੁਤ ਔਖਾ ਹੋ ਰਿਹਾ।
ਤੇ ਫਿਰ ਉਹ ਉੱਥੇ ਹੀ ਰਹਿੰਦੀ ਹੈ?
ਹਾਂ ਧੀਏ ਉੱਥੇ ਹੀ ਰਹਿੰਦੀ ਐ, ਲੈ ਰੱਖਿਆ ਇੱਕ ਕਮਰਾ ਜਿਹਾ ਵਿਚਾਰੀ ਨੇ ਕਿਰਾਏ ਤੇ, ਕਿਰਾਇਆ ਕਰੂਆ ਅਸੀਂ ਭੇਜ ਦਿੰਦੇ ਆ, ਫਿਰ ਕੀ ਕਰੀਏ ਹੁਣ।
ਅੱਛਾ ਅੱਛਾ। ਹਾਂਜੀ ਇਹ ਵੀ ਆ, ਹੁਣ ਉੱਥੇ ਪੜ੍ਹਦੀ ਆ ਹਨਾ, ਪੜ੍ਹੇ ਕੇ ਕਮਾਵੇ।
ਆਏਂ ਆ ਪੁੱਤ, ਹੁਣ ਦੋ ਦੋ ਤਾਂ ਕੰਮ ਹੁੰਦੇ ਨਹੀਂ, ਇੱਕੋ ਹੀ ਕੰਮ ਹੋਊਗਾ। ਜਿਹੜੇ ਕੰਮ ਵਾਸਤੇ ਭੇਜੀ ਐ ਸਾਨੂੰ ਤਾਂ ਉਹੀ ਹੈ, ਪ੍ਰਮਾਤਮਾ ਦੀ ਕਿਰਪਾ ਨਾਲ ਉਹਦਾ ਕੋਰਸ ਪੂਰਾ ਹੋ ਜੇ, ਉਹ ਨੌਕਰੀ ਤੇ ਲੱਗ ਜੇ।
ਹਾਂਜੀ। ਹੂੰ। ਹਾਂਜੀ ਹਾਂਜੀ ਇਹ ਤਾਂ ਹੈਗਾ। ਨਾਲੇ ਐਂ ਵੀ ਆਂਟੀ ਜੀ ਆ, ਨਾਲੇ ਹਰਜੀਤ ਜੀਜੂ ਵੀ ਉੱਥੇ ਕੰਮ ਲੱਗ ਜਾਣਗੇ ਹਨਾ।
ਹੋਰ ਪੁੱਤ ਐਂ ਤਾਂ ਤਰਲਾ ਮਾਰਦੇ ਆ, ਉਹਨੂੰ ਨੌਕਰੀ ਮਿਲ ਗਈ, ਚੱਲ ਇਹਨੂੰ ਤਾਂ ਮਿਲ ਹੀ ਜਾਣੀ ਐ।
ਹੂੰ। ਹਾਂਜੀ ਫਿਰ ਦੋਨੇ ਕਮਾ ਲੈਣਗੇ।
ਹਾਂ ਪੁੱਤ, ਮੈਂ ਤੈਨੂੰ ਐਂ ਕਹਿਨੀ ਐ, ਜਦੋਂ ਤੂੰ ਆ ਜਾਂਦੇ ਨਾ, ਮੈਨੂੰ ਤਾਂ Gagan ਵਾਂਗੂ ਹੀ ਲੱਗਦੀ ਆ ਤੂੰ, ਮੇਰਾ ਜੀ ਲੱਗ ਜਾਂਦਾ, ਤੂੰ ਗੇੜਾ ਛੇੜਾ ਮਾਰਦੀ ਰਿਹਾ ਕਰ।
ਹਾਂਜੀ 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 ਆਂਟੀ ਕੋਈ ਨਹੀਂ, ਮੈਂ ਤਾਂ ਹੁਣ ਇੱਥੋਂ ਲੰਘੀ ਜਾਂਦੀ ਸੀਗੀ, ਮੈਂ ਕਿਹਾ ਚੱਲ ਮੈਂ ਦੇਖਿਆ ਮੈਂ ਕਿਤੇ Gagan ਹੀ ਨਾ ਆਈ ਹੋਵੇ।
ਲੈ ਕਮਲੀਏ, ਐ ਕਿ Gagan ਨਾ ਆਈ ਹੋਵੇ। ਅੱਛਾ ਤੂੰ Gagan ਮਾਰੀ ਆਉਣਾ, ਮੇਰੇ ਮਾਰੀ ਨੇ ਨਹੀਂ ਆਉਣਾ?
ਨਹੀਂ ਨਹੀਂ ਆਂਟੀ ਐਵੇਂ ਦੀ ਗੱਲ ਨਹੀਂ ਹੈਗੀ, ਕੋਈ ਨਹੀਂ ਆਂਟੀ ਆਇਆ ਕਰੂੰਗੀ ਮੈਂ।
ਹਾਂ ਹੋਰ ਪੁੱਤ, ਸਾਰਾ ਦਿਨ ਹੁਣ ਤੈਨੂੰ ਪਤਾ ਤੇਰਾ ਅੰਕਲ ਤਾਂ ਵਗ ਜਾਂਦਾ ਬਾਹਰ, ਹੁਣ ਮੈਂ ਕਿੱਥੇ ਜਾਵਾਂ, ਧੰਦੇ ਕਰਾਂ ਕਿ ਤੈਨੂੰ ਪਤਾ ਸਾਰਾ ਦਿਨ ਬਾਹਰ ਵੀ ਨਹੀਂ ਤੁਰਿਆ ਫਿਰਿਆ ਜਾਂਦਾ।
ਹੂੰ। ਹਾਂਜੀ ਇਹ ਵੀ ਆ।
ਤਾਂ ਹੀ ਤੈਨੂੰ ਕਹਿੰਦੀ ਆ ਤੂੰ ਗੇੜਾ ਛੇੜਾ ਜ਼ਰੂਰ ਮਾਰ ਲਿਆ ਕਰ ਪੁੱਤ।
ਕੋਈ ਨਹੀਂ ਕੋਈ ਨਹੀਂ ਆਂਟੀ ਆ ਜਾ ਕਰੂੰਗੀ। ਚੱਲ ਆਂਟੀ ਹੁਣ ਮੈਂ ਚੱਲਦੀ ਹਾਂ, ਠੀਕ ਆ?
ਪੁੱਤ ਚਾਹ ਦੀ ਘੁੱਟ ਕਰਦੀ ਆ, ਪੀ ਕੇ ਵਗ ਜੀ।
ਨਾ ਨਾ ਆਂਟੀ, ਨਹੀਂ ਨਹੀਂ ਬਸ, ਚੱਲ ਚੱਲਦੀ ਹਾਂ ਆਂਟੀ ਮੈਂ।
ਚੰਗਾ ਪੁੱਤ।
ਠੀਕ ਹੈ ਜੀ।
ਕਿੰਨਾ ਸੁਭਾਅ ਚੰਗਾ ਇਹਦਾ, ਜਮਾਂ Gagan ਵਰਗੀ ਲੱਗਦੀ ਆ ਮੈਨੂੰ ਤਾਂ। ਚੱਲ ਦਸ ਮਿੰਟ ਇਹ ਆ ਜਾ ਕਰੂ, ਮੇਰਾ ਟਾਈਮ ਪਾਸ ਹੋ ਜਾ ਕਰੂਗਾ। ਚੱਲ ਇਹਨੇ ਕਹੂੰਗੀ ਹਰਜੀਤ ਨੂੰ ਵੀ ਇੱਕ ਦਿਨ ਭਾਈ Gagan ਨੂੰ ਵੀ ਕਹੀ, ਦੋ ਦਿਨ ਉਹ ਵੀ ਮੈਨੂੰ ਮਿਲ ਜੇ, ਕੋੜਨ ਬਿਨਾਂ ਘਰ ਸੁੰਨਾ ਸੁੰਨਾ ਲੱਗਦਾ ਮੈਨੂੰ ਤਾਂ। ਚੱਲ ਮਨਾ।
ਯਾਰ ਟਾਈਮ ਵੀ ਕਿੰਨਾ ਹੋ ਗਿਆ, ਇਹ ਬੰਦਾ ਹਾਲੇ ਤੱਕ ਨਹੀਂ ਆਇਆ ਹੈਗਾ। ਇਹਨੂੰ ਟਾਈਮ ਦੀ ਨਾ ਬਿਲਕੁਲ ਕਦਰ ਨਹੀਂ ਹੈਗੀ ਵੀ ਉਹਨੂੰ ਪੈਸੇ ਚਾਹੀਦੇ ਆ, ਮੈਂ ਟਾਈਮ ਤੇ ਉਹਨੂੰ ਪੈਸੇ ਦੇ ਦਾਂ ਜਾ ਕੇ। ਲੈ ਦੇਖ ਤਾਂ ਸਹੀ ਕਿਵੇਂ ਤੁਰਿਆ ਆਉਂਦਾ, ਜਿਵੇਂ ਕੋਈ ਥਾਣੇਦਾਰ ਲੱਗਿਆ ਹੋਵੇ। ਰਹਿਣਾ ਕੁੱਲੀਆਂ 'ਚ ਤੇ ਸੁਪਨੇ ਮਹਿਲਾਂ ਦੇ, ਕਰਨੀਆਂ ਦਿਹਾੜੀਆਂ।
ਹੋਰ Gagan, ਕਿਵੇਂ ਹੈ?
ਹਾਂ, ਪੈਸੇ ਲੈ ਕੇ ਆਏ ਤੁਸੀਂ?
ਹਾਂ, ਪੈਸੇ ਲੈ ਕੇ ਆਇਆ।
ਲਿਆ ਦੋ ਫਿਰ।
ਆ ਲੈ, ਪੂਰਾ ਪੰਜਾਹ ਹਜ਼ਾਰ ਰੁਪਈਆ, ਸੰਭਾਲ ਕੇ ਰੱਖੀ।
ਅੱਛਾ ਚਲੋ ਠੀਕ ਹੈ। ਹਾਂ ਹਾਂ ਕੋਈ ਨਾ। ਮੇਰੀ ਗੱਲ ਸੁਣੋ, ਹੁਣ ਮੈਂ ਚੱਲਦੀ ਹਾਂ, ਠੀਕ ਹੈ? ਮੈਂ ਪਹਿਲਾਂ ਹੀ ਬਹੁਤ ਲੇਟ ਆ।
ਇੰਨੀ ਛੇਤੀ? ਹਲੇ ਮੈਂ ਹੁਣ ਤਾਂ ਆਇਆ ਗਾ।
ਫਿਰ ਕੀ ਹੋ ਗਿਆ, ਮੈਂ ਵੀ ਲੇਟ ਆ ਨਾ, ਮੈਂ ਵੀ ਜਾਣਾ।
ਤੇ ਆ ਮੈਨੂੰ ਇੰਨਾ ਮਹਿੰਗਾ ਫੋਨ ਲੱਗ ਰਿਹਾ ਤੇਰਾ, ਇਹ ਫੋਨ ਨਵਾਂ ਲਿਆ ਤੂੰ?
ਆਬਵੀਅਸਲੀ ਨਵਾਂ ਲਿਆ, ਤੇ ਫਿਰ ਕੀ ਹੋ ਗਿਆ? ਨਾਲੇ ਤੁਹਾਨੂੰ ਵੈਸੇ ਵੀ ਪਤਾ ਤਾਂ ਹੈਗਾ, ਸਾਰਾ ਕੰਮ ਹੀ ਮੇਰਾ ਮੋਬਾਈਲ ਤੇ ਹੁੰਦਾ, ਸੋ ਲੈਣਾ ਤਾਂ ਪੈਣਾ ਹੀ ਸੀ ਨਾ।
ਹਾਂ, ਇਹ ਤਾਂ ਮੈਂ ਭੁੱਲ ਹੀ ਗਿਆ ਸੀ।
ਮੈਂ ਸੋਚਿਆ ਵੀ ਹੌਲੀ ਹੌਲੀ ਕਿਸ਼ਤਾਂ ਭਰੀ ਦੇਵਾਂਗੇ।
ਅੱਛਾ, ਕਿਸ਼ਤਾਂ ਤੇ ਲਿਆ।
ਹੁਣ ਜਾਵਾਂ ਮੈਂ?
ਅ, ਅ, ਬੈਠ ਜਾ ਦਸ ਮਿੰਟ।
ਮੈਂ ਪਹਿਲਾਂ ਹੀ ਲੇਟ ਆ, ਪਲੀਜ਼।
ਤੇਰਾ ਕੋਰਸ ਕਿਵੇਂ ਚੱਲ ਰਿਹਾ?
ਮੈਂ ਤੁਹਾਨੂੰ ਨਾ ਕਾਲ ਕਰੂੰਗੀ, ਕਾਲ ਤੇ ਸਾਰੀ ਗੱਲਬਾਤ ਦੱਸ ਦੂੰਗੀ। ਪਲੀਜ਼ ਹੁਣ ਮੈਨੂੰ ਜਾਣ ਦਿਓ, ਠੀਕ ਹੈ? ਓਕੇ ਬਾਏ।
Gagan, ਦਸ ਮਿੰਟ ਤਾਂ ਬੈਠ ਜਾਂਦੇ।
ਮੈਂ ਪਹਿਲਾਂ ਹੀ ਲੇਟ ਆ, ਮੈਂ ਤੁਹਾਨੂੰ ਫਿਰ ਮਿਲ।
ਕਮਾਲ ਹੈ ਯਾਰ, ਹੁਣ ਆਈ ਤੇ ਹੁਣੇ ਚੱਲੀ। ਮੈਨੂੰ ਤਾਂ ਇਹਦੇ ਸੁਭਾਅ 'ਚ ਬੜਾ ਫਰਕ ਲੱਗਿਆ ਪਹਿਲਾਂ ਨਾਲੋਂ। ਪਹਿਲਾਂ ਤਾਂ ਇਹਦੀ ਇੱਦਾਂ ਹੀ ਨੇਚਰ ਹੈ ਨਹੀਂ ਸੀ, ਹਮੇਸ਼ਾ ਮੈਨੂੰ ਉਲਾਂਭੇ ਦਿੰਦੀ ਸੀ ਕਿ ਤੂੰ ਮੇਰੇ ਕੋਲ ਬੈਠਦਾ ਨਹੀਂ, ਤੇ ਅੱਜ ਅੱਜ ਆਪ ਮੇਰੇ ਕੋਲ ਨਹੀਂ ਬੈਠੀ। ਅੱਗੇ ਤਾਂ ਮੈਨੂੰ ਜਾਣਾ ਹੀ ਨਹੀਂ ਦਿੰਦੀ ਸੀ, ਤੇ ਹੁਣ ਹੁਣ ਮੇਰੀ ਕੋਈ ਗੱਲ ਵੀ ਨਹੀਂ ਸੁਣੀ ਉਹਨੇ। ਇੰਨਾ ਫਰਕ ਪੈ ਗਿਆ ਯਾਰ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਚੱਲ ਕੀ ਰਿਹਾ। ਕਿਤੇ Gagan ਬਦਲ ਤਾਂ ਨਹੀਂ ਗਈ? ਜੋ ਮੈਂ ਸੋਚਿਆ ਕਿਤੇ ਉਹ ਸੱਚ ਤਾਂ ਨਹੀਂ ਹੋ ਜਾਊਗਾ? ਵੈਸੇ Gagan ਨੂੰ ਇੱਦਾਂ ਨਹੀਂ ਕਰਨਾ ਚਾਹੀਦਾ। ਚਲੋ, ਹੋ ਸਕਦਾ ਮੈਂ ਗਲਤ ਹੋਵਾਂ, ਮੇਰੀ ਸੋਚ ਗਲਤ ਹੋਵੇ, Gagan ਨੂੰ ਬਾਕੀ ਕੋਈ ਕੰਮ ਹੋਵੇ ਤੇ ਛੇਤੀ 'ਚ ਹੋਵੇ, ਹੋ ਸਕਦਾ।
ਵਾਸਤੇ ਦਵਾਂਗੀ।
ਬਸ ਕੱਸੇ
ਸਤਿ ਸ਼੍ਰੀ ਅਕਾਲ ਆਂਟੀ ਜੀ,
ਸਤਿ ਸ੍ਰੀ ਅਕਾਲ ਪੁੱਤ, ਕਿਵੇਂ?
ਕਿਵੇਂ ਹੋ? ਠੀਕ ਹੋ?
ਮੈਂ ਤਾਂ ਠੀਕ ਆ, ਕਿਵੇਂ ਖੁਸ਼ੀ ਹੋਈ ਹੋਣੀ ਆ?
ਖੁਸ਼ ਕਿਉਂ ਨਾ ਹੋਵਾਂ, ਗੱਲ ਹੀ ਖੁਸ਼ੀ ਵਾਲੀ ਹੈ।
ਦੱਸ ਪੁੱਤ, ਕੀ ਗੱਲ ਹੈ ਖੁਸ਼ੀ ਵਾਲੀ?
ਆਪਣੀ Gagan ਐਸ ਡੀ ਓ ਲੱਗ ਗਈ।
ਅੱਛਾ ਪੁੱਤ, ਆ ਸੁਣਿਆ
ਹਾਂਜੀ
ਉਹ ਸਦਕੇ ਜਾਵਾਂ,
ਕੁਛ?
ਹਾਂਜੀ,
ਸਦਕੇ ਜਾਵਾਂ ਮੇਰੀ ਧੀ ਦੇ, ਤੇਰੇ ਮੂੰਹ 'ਚ ਘਿਓ ਸ਼ੱਕਰ। ਆਹ ਤਾਂ ਬੜੀ ਖੁਸ਼ੀ ਦੀ ਗੱਲ ਸੁਣਾਈ ਹੈ।
ਹਾਏ ਹਾਏ, ਵੇ
ਮੈਂ ਹੁਣੀ ਅਖਬਾਰ 'ਚ ਪੜ੍ਹ ਕੇ ਆਈ ਹਾਂ, ਮੈਂ ਕਿਹਾ ਪਹਿਲਾਂ ਤੁਹਾਡੇ ਕੋਲ ਹੀ ਜਾਵਾਂ।
ਵਧੀਆ ਕੀਤਾ ਪੁੱਤ, ਤੂੰ ਸਾਨੂੰ ਦੱਸ ਗਈ। ਆ ਤਾਂ ਰੱਬ ਨੇ ਬਾਹਲੀ ਸੋਹਣੀ ਸੁਣ ਲਈ।
ਹਾਂਜੀ,
ਓਏ ਕਾਕਾ, ਐਂ ਕਰ, ਹੁਣ ਨਾ ਤੂੰ ਸਾਰੇ ਪਿੰਡ 'ਚ ਲੱਡੂ ਵੰਡਣ ਦੀ ਤਿਆਰੀਆਂ ਕਰ। ਉਹ ਮੈਂ ਵੀ ਸੀਨਾ ਚੌੜਾ ਕਰਕੇ ਸਾਰਿਆਂ ਨੂੰ ਦੱਸੂਗਾ ਕਿ ਮੇਰੀ ਨੂੰਹ ਐਸ ਡੀ ਓ ਲੱਗ ਗਈ।
ਬਾਪੂ, ਮੈਂ ਤੈਨੂੰ ਕਿਹਾ ਸੀ ਨਾ, Gagan ਸਮਝਦਾਰ ਤੇ ਹੋਣਹਾਰ ਆ, ਉਹਨੇ ਕੋਰਸ ਪੂਰਾ ਕਰਕੇ ਨੌਕਰੀ ਲੈ ਹੀ ਲੈਣੀ ਆ।
ਸੱਚੇ ਪਾਤਸ਼ਾਹ ਇਹੋ ਜੀ
ਨਾਲੇ ਹੁਣ ਦੇਖੀ ਚੱਲ ਬੇਬੇ, ਆਪਣੇ ਘਰ ਦੀ ਗਰੀਬੀ ਵੀ ਚੱਕੀ ਜਾਣੀ ਹੈ।
ਮੈਂ ਕਿਹਾ ਪੁੱਤ, ਸੱਚੇ ਪਾਤਸ਼ਾਹ ਇਹੋ ਜਿਹੀ ਨੂੰਹ ਤਾਂ ਸਭ ਨੂੰ ਦੇਵੇ।
ਹਾਂ ਪੁੱਤ, ਹਾਂ
ਓਏ ਉਹਨੇ ਜੋ ਕਿਹਾ ਉਹ ਕਰਕੇ ਦਿਖਾਇਆ। ਅੱਜ Gagan ਦੀ ਨਾ ਮਿਹਨਤ ਰੰਗ ਲਿਆਈ ਹੈ ਤੇ ਆਪਣੀ ਵੀ।
ਹਾਂ ਬਾਪੂ,
ਹੁਣ ਪੂਰੇ ਪਿੰਡ 'ਚ ਸੀਨਾ ਚੌੜਾ ਕਰਕੇ ਤੁਰਾਂਗੇ।
ਆਪਾਂ ਵੀ ਤਾਂ ਉਹਦੇ ਕੋਰਸ ਵਾਸਤੇ ਦਿਨ ਰਾਤ ਇੱਕ ਕਰਤਾ ਸੀ, ਕੋਈ ਕਮੀ ਨਹੀਂ ਆਉਣ ਦਿੱਤੀ ਉਹਨੂੰ।
ਚਲ ਪੁੱਤ, ਕੋਈ ਨਹੀਂ, ਹੁਣ ਸਾਰਾ ਕੁਝ ਭੁੱਲ ਜਾਊਗਾ। ਹੁਣ ਉਹ ਚੰਗੇ ਦਿਨ ਆ ਗਏ ਪੁੱਤ।
ਹੁਣ ਚੰਗੇ ਦਿਨਾਂ ਦੀ ਤਿਆਰੀ ਹੈ ਤੁਹਾਡਿਆਂ ਦੀ।
ਆ ਗਏ ਪੁੱਤ।
ਮੈਂ ਤਾਂ ਕਹਿੰਦਾ ਸਾਰੇ ਰਿਸ਼ਤੇਦਾਰਾਂ 'ਚ ਵੀ ਦੱਸ ਦਈਏ ਕਿ ਆਪਣੀ ਨੂੰਹ ਨੂੰ ਲੱਗ ਗਈ ਐਸ ਡੀ ਓ।
ਹਾਂਜੀ।
ਖੜ ਜਾ ਬਾਪੂ, ਇਹਨਾਂ ਤੱਤਾ ਨਾ ਚੱਲ, ਹੌਲੀ ਹੌਲੀ ਸਭ ਨੂੰ ਦੱਸ ਦਾਂਗੇ।
ਜੀਜੂ, ਹੁਣ ਤਾਂ ਪਾਰਟੀ ਹੋ ਗਈ।
ਪਾਰਟੀ ਪੱਕੀ।
ਉਹ ਤੁਸੀਂ ਪਾਰਟੀ ਦਾ ਪ੍ਰਬੰਧ ਕਰੋ, ਪੈਸੇ ਜਿੱਥੋਂ ਮਰਜ਼ੀ ਲਿਆਵਾਂ, ਪੈਸੇ ਮੈਂ ਲਾਉਂ ਸਾਰਾ ਖਰਚਾ।
ਠੀਕ ਆ।
ਹੁਣ ਤਾਂ ਬਾਪੂ ਬੜਾ ਖੁਸ਼ ਹੈ।
ਹਾਂ
ਬਸ ਹੁਣ ਤਾਂ ਨਾ ਕਿਵੇਂ ਨਾ ਕਿਵੇਂ ਮੇਰੀ ਨੂੰਹ ਘਰੇ ਆਵੇ, ਬਸ ਉਹਦੇ ਇਹਦਾ ਇੰਤਜ਼ਾਰ ਕਰ ਲਈਏ ਆਪਾਂ ਇੱਕ।
ਲੈ Gagan ਵੀ ਆ ਗਈ ਬਾਪੂ।
ਕਿਵੇਂ ਆ?
Gagan ਪੁੱਤ।
ਕਿਵੇਂ ਆ Gagan?
ਜਿਉਂਦੀ ਰਹਤੀ ਏ, ਤੂੰ ਸਾਡਾ ਸਿਰ ਮਾਣ ਨਾਲ ਉੱਚਾ ਕੀਤਾ। ਸਾਨੂੰ ਤਾਂ ਹੁਣੇ ਆ ਕੁੜੀ ਨੇ ਆ ਕੇ ਦੱਸਿਆ।
ਤੂੰ ਆ ਗਈ ਓਏ, ਤੂੰ ਠੀਕ ਠਾਕ ਤਾਂ ਹੈ ਨਾ?
ਉਹ ਹੈਲੋ, ਪਹਿਲੀ ਗੱਲ ਤਾਂ ਮੈਨੂੰ ਟੱਚ ਨਹੀਂ ਕਰਨਾ, ਮੇਰੇ ਤੋਂ ਥੋੜਾ ਦੂਰ ਹੋ ਕੇ ਗੱਲ ਕਰੋ। ਤੁਹਾਨੂੰ ਪਤਾ ਨਹੀਂ ਹੈਗਾ ਮੈਂ ਹੁਣ ਐਸ ਡੀ ਓ ਬਣ ਚੁੱਕੀ ਹਾਂ। ਓ ਸ਼ਿਟ, ਇੰਨੀ ਪਸੀਨੇ ਦੀ ਸਮੈਲ ਆਉਂਦੀ ਹੈ ਨਾ, ਮੇਰੇ ਤੋਂ ਥੋੜਾ ਦੂਰ ਹੋ ਕੇ ਖੜੋ, ਬਹੁਤ ਜ਼ਿਆਦਾ ਮੁਸ਼ਕ ਆਉਂਦੀ ਹੈ।
ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ ਪੁੱਤ, ਹੁਣ ਸਾਡੇ ਤੋਂ ਮੁਸ਼ਕ ਆਉਂਦਾ, ਇਹ ਕੀ ਗੱਲ ਹੋਈ ਭਲਾ?
Gagan, ਤੂੰ ਹੁਣ ਤੱਕ ਇੱਥੇ ਹੀ ਰਹਿੰਦੀ ਰਹੀ ਹੈ, ਹੁਣ ਤੈਨੂੰ ਸਾਡੇ ਤੇ ਮੁਸ਼ਕਲ ਆਉਣ ਲੱਗੀ। ਮੈਨੂੰ ਪੱਕਾ ਪਤਾ ਬਾਪੂ, Gagan ਮਜ਼ਾਕ ਕਰਦੀ ਹੈ।
ਓ ਹੈਲੋ, ਮੈਂ ਨਾ ਤੇਰੇ ਨਾਲ ਕੋਈ ਮਜ਼ਾਕ ਨਹੀਂ ਕਰ ਰਹੀ ਹੈਗੀ ਇੱਥੇ। ਨਾਲੇ ਇੱਕ ਗੱਲ ਹੋਰ, ਮੈਨੂੰ ਨਾ ਗਿਆਨ ਦੇਣ ਦੀ ਜ਼ਰੂਰਤ ਨਹੀਂ ਹੈਗੀ। ਨਾਲੇ ਮੈਂ ਹੁਣ ਇੱਥੇ ਜ਼ਿਆਦਾ ਟਾਈਮ ਨਹੀਂ ਰਹਿ ਸਕਦੀ, ਮੈਨੇ ਜਾਣਾ ਹੈ। ਮੈਂ ਤੁਹਾਡੇ ਇੰਨੇ ਘਟੀਆ ਲੋਕਾਂ ਦੇ ਵਿੱਚ, ਇੰਨੇ ਘਟੀਆ ਮਾਹੌਲ ਦੇ ਵਿੱਚ ਇੱਕ ਸਕਿੰਟ ਵੀ ਨਹੀਂ ਰਹਿ ਸਕਦੀ। ਮੈਂ ਆਪਣਾ ਨਵਾਂ ਘਰ ਲੈ ਲਿਆ ਤੇ ਮੈਂ ਹੁਣ ਉੱਥੇ ਹੀ ਰਹੂੰਗੀ।
ਚਲੋ ਤੂੰ ਵਧੀਆ ਕਰਿਆ, ਹੁਣ ਆਪਾਂ ਸਾਰਾ ਪਰਿਵਾਰ ਨਾ ਉਸੇ ਨਵੇਂ ਘਰ 'ਚ ਰਹਾਂਗੇ, ਤੇਰੇ ਨਾਲ ਸ਼ਹਿਰ 'ਚ।
ਤੁਸੀਂ ਨਹੀਂ, ਸਿਰਫ ਮੈਂ। ਉਹ ਘਰ ਨਾ ਮੈंने ਆਪਦੇ ਲਈ ਲਿਆ, ਨਾ ਕਿ ਤੁਹਾਡੇ ਵਾਸਤੇ, ਤੁਹਾਡੇ ਗਵਾਰਾਂ ਵਾਸਤੇ। ਉਹ ਘਰ ਤੇ ਪੈਸੇ ਮੈਂ ਲਾਏ ਨੇ ਤੇ ਉਸ ਘਰ ਦੇ ਵਿੱਚ ਰਹੂੰਗੀ ਵੀ ਮੈਂ, ਤੁਸੀਂ ਨਹੀਂ। ਆਪਣਾ ਇੱਥੇ ਸੜਿਓ।
ਤੈਨੂੰ ਪਤਾ ਤੂੰ ਕੀ ਕਹਿ ਰਹੀ ਹੈ?
ਤੇ ਨਾਲ ਇੱਕ ਗੱਲ ਹੋਰ, ਕੱਲ ਨੂੰ ਕੋਰਟ ਦੇ ਵਿੱਚ ਆ ਜੀ, ਮੈਂ ਤੇਰੇ ਨਾਲ ਹੋਰ ਨਹੀਂ ਰਹਿ ਸਕਦੀ, ਮੈਂ ਤੇਰੇ ਤੋਂ ਤਲਾਕ ਲੈਣਾ। ਮੇਰਾ ਪੈਂਡਾ ਛੱਡ, ਸੁਣ ਗਿਆ?
Gagan, ਤੈਨੂੰ ਪਤਾ ਵੀ ਹੈ ਤੂੰ ਕੀ ਕਹਿ ਰਹੀ ਹੈ? ਤੂੰ ਤਾਂ ਕਹਿੰਦੀ ਸੀ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਤੈਨੂੰ ਕਦੇ ਧੋਖਾ ਵੀ ਨਹੀਂ ਦਊਂਗੀ, ਪਰ ਤੂੰ ਤੂੰ ਤਾਂ ਬਿਲਕੁਲ ਵੀ ਬਦਲ ਗਈ। ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ। ਮੈਨੂੰ ਤੇਥੋਂ ਆਹ ਉਮੀਦ ਨਹੀਂ ਸੀ।
ਜੋ ਤੂੰ ਮੇਰੇ ਨਾਲ ਕੀਤਾ।
ਮੇਰੀ ਗੱਲ ਸੁਣ ਕੰਨ ਖੋਲ ਕੇ, ਪਹਿਲਾਂ ਸਮਾਂ ਕੁਝ ਹੋਰ ਸੀ ਤੇ ਹੁਣ ਸਮਾਂ ਕੁਝ ਹੋਰ ਆ। ਪਹਿਲਾਂ ਮੇਰੇ ਕੋਲ ਕੁਝ ਹੈ ਨਹੀਂ ਸੀ, ਇਸ ਕਰਕੇ ਨਾ ਮੈਨੂੰ ਤੇਰੇ ਨਾਲ ਰਹਿਣਾ ਪੈਂਦਾ ਸੀ, ਮਜਬੂਰ ਸੀ ਮੈਂ, ਸੁਣ ਗਿਆ? ਤੇ ਹੁਣ ਨਾ ਮੇਰੇ ਕੋਲ ਸਾਰਾ ਕੁਝ ਆ, ਐਸ ਡੀ ਓ ਬਣ ਚੁੱਕੀ ਆ ਮੈਂ। ਤੈਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਵੀ ਉਹਦਾ ਅਹੁਦਾ ਕੀ ਹੁੰਦਾ, ਤੇ ਤੁਹਾਡੇ ਵਰਗੇ ਵ- ਗਵਾਰ ਨਾਲ ਨਹੀਂ ਮੈਂ ਰਹਿ ਸਕਦੀ, ਸੁਣ ਗਿਆ? ਤੂੰ ਦਿਹਾੜੀਦਾਰ ਆ, ਤੂੰ ਦਿਹਾੜੀ ਹੀ ਕਰ ਸਕਦਾ, ਮੇਰੇ ਸ਼ੌਂਕ ਨਹੀਂ ਪੂਰੇ ਕਰ ਸਕਦਾ। ਤੇਰੇ ਵਰਗੇ ਪਤਾ ਨਹੀਂ ਮੈਂ ਕਿੰਨੇ ਕੁ ਦਿਹਾੜੀ ਤੇ ਰੱਖੇ ਹੋਏ ਨੇ। ਤੇ ਨਾਲੇ ਹਾਂ, ਮੇਰੇ ਕੋਲ ਨਾ ਜ਼ਿਆਦਾ ਟਾਈਮ ਨਹੀਂ ਹੈਗਾ, ਬਾਹਰ ਮੇਰੀ ਗੱਡੀ ਖੜੀ ਆ, ਮੈਂ ਜਾਣਾ। ਤੈਨੂੰ ਮੈਂ ਕਹਿਤਾ ਕੱਲ ਕੋਰਟ ਦੇ ਵਿੱਚ ਆ ਜੀ, ਮੈਂ ਤੇਰੇ ਤੋਂ ਤਲਾਕ ਲੈਣਾ, ਮੈਂ ਨਹੀਂ ਰਹਿਣਾ ਚਾਹੁੰਦੀ ਤੇਰੇ ਨਾਲ।
ਪੁੱਤ, ਤੂੰ ਇਹ ਕਿਵੇਂ ਕਰ ਸਕਦੀ ਹੈ? ਮੈਨੂੰ ਮੈਨੂੰ ਤਾਂ ਜਦੋਂ ਇਸ ਕੁੜੀ ਨੇ ਆ ਕੇ ਦੱਸਿਆ, ਉਹ ਮੇਰੀ ਖੁਸ਼ੀ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਰਿਹਾ। ਮੇਰਾ ਤਾਂ ਗਰਵ ਨਾਲ ਸੀਨਾ ਚੌੜਾ ਹੋ ਗਿਆ, ਪਰ ਤੂੰ ਆਹ ਗੱਲਾਂ ਕਰਕੇ ਤਾਂ ਪੁੱਤ ਤੂੰ ਮੇਰਾ ਜਮਾ ਸਿਰ ਨੀਵਾਂ ਕਰਤਾ।
ਓ ਹੈਲੋ, ਪਹਿਲਾਂ ਨਾ ਸਾਰੇ ਜਣੇ ਮੇਰੀ ਗੱਲ ਸੁਣੋ ਆ, ਮੈਨੂੰ ਨਾ ਗਿਆਨ ਦੇਣਾ ਪਹਿਲਾਂ ਬੰਦ ਕਰੋ। ਨਾਲੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਮੈਂ ਤੁਹਾਡੀ ਬਕਵਾਸ ਸੁਣ ਸਕਾਂ। ਮੇਰੀ ਗੱਡੀ ਖੜੀ ਆ, ਮੈਂ ਜਾਣਾ। ਨਾਲੇ ਤੂੰ ਤੁਸੀਂ ਸਾਰੇ ਜਣੇ ਕੱਲ ਨੂੰ ਕੋਰਟ ਦੇ ਵਿੱਚ ਆ ਜਿਓ, ਮੈਂ ਤਲਾਕ ਲੈਣਾ ਤੇਰੇ ਤੋਂ, ਰਹਿਣਾ ਨਹੀਂ ਚਾਹੁੰਦੀ ਮੈਂ ਤੇਰੇ ਨਾਲ।
Gagan ਪੁੱਤ, ਤੂੰ ਇੱਕ ਵਾਰ ਰੁਕ ਜਾ ਧੀਏ, ਤੂੰ ਐਂ ਕਿਉਂ ਕਰਦੀ ਐ? ਸਾਨੂੰ ਤਾਂ ਇੰਨਾ ਚਾਅ ਚੜਿਆ ਵੀ ਜਦੋਂ ਤੂੰ ਨੌਕਰੀ ਲੱਗ ਗਈ। ਐਂ ਨਾ ਕਰ ਪੁੱਤ।
ਤੂੰ ਇਹਨਾਂ ਦੀ ਇੱਜ਼ਤ ਦਾ ਤਾਂ ਖਿਆਲ ਕਰ, ਤੈਨੂੰ ਇਹਨਾਂ ਨੇ ਕਿਵੇਂ ਪੜਾਇਆ ਯਾਰ।
ਯਾਰ ਤੂੰ ਪਲੀਜ਼ ਚੁੱਪ ਰਹਿ, ਠੀਕ ਹੈ? ਤੇ ਤੁਸੀਂ, ਮੈਂ ਇੱਥੇ ਪਹਿਲੀ ਬੜੀ ਮੁਸ਼ਕਿਲ ਨਾਲ ਰਹਿੰਦੀ ਸੀ, ਪਤਾ ਨਹੀਂ ਕਿ ਮੇਰੇ ਮਾੜੇ ਕਰਮ ਕੀਤੇ ਹੋਏ ਸੀ ਜਿਹੜੇ ਮੈਂ ਇੱਥੇ ਫਸ ਗਈ, ਤੇ ਹੁਣ ਮੈਂ ਨਾ ਹੋਰ ਨਹੀਂ ਬਰਦਾਸ਼ਤ ਕਰ ਸਕਦੀ ਇੱਥੋਂ।
ਦੇਖਿਆ, ਉਹ ਮੈਂ ਤੈਨੂੰ ਕਿੰਨੀ ਵਾਰੀ ਸਮਝਾਉਂਦਾ ਰਿਹਾ ਕਿ ਪੁੱਤ ਉਹਨੂੰ ਬਾਹਰ ਨਾ ਭੇਜ। ਉਹ ਜਦੋਂ ਉਹਨੂੰ ਪੈਸਿਆਂ ਦੀ ਲੋੜ ਪੈਂਦੀ ਸੀ, ਆਪਾਂ ਕਿਵੇਂ ਨਾ ਕਿਵੇਂ ਕਰਕੇ ਪੈਸੇ ਭੇਜਦੇ ਰਹੇ। ਉਹ ਪੁੱਤਾਂ ਵਾਂਗੂ ਪਾਲੀ, ਮੈਂ ਤਾਂ ਝੋਟੀ ਵੀ ਵੇਚ ਕੇ। ਉਹ ਕੀ ਮੂੰਹ ਵਿਖਾਵਾਂਗੇ ਪਿੰਡ ਦੇ ਵਿੱਚ?
ਬਾਪੂ, ਤੂੰ ਫਿਕਰ ਨਾ ਕਰ ਬਾਪੂ, ਇਹ ਵੇਲਾ ਹੁਣ ਆਪਣੇ ਰੋਣ ਦਾ ਨਹੀਂ, ਇਹ ਵੇਲਾ ਤਾਂ ਆਪਣੇ ਹੌਸਲਾ ਕਰਨ ਦਾ। ਤੂੰ ਫਿਕਰ ਨਾ ਕਰ, ਮੈਂ ਇੰਨੀ ਮਿਹਨਤ ਕਰੂੰਗਾ, ਇੰਨੀ ਮਿਹਨਤ ਕਰੂੰਗਾ, ਉਹਨੂੰ ਅਹਿਸਾਸ ਕਰਵਾ ਦੂੰਗਾ ਕਿ ਮੈਂ ਵੀ ਕੁਛ ਕਰਨ ਜੋਗਾ, ਕਿ ਮੈਂ ਵੀ ਕੁਛ ਬਣਨ ਜੋਗਾ। ਜੇ ਉਹਨੂੰ ਮੁੜ ਕੇ ਇਸ ਘਰ ਵਿੱਚ ਆਉਣ ਲਈ ਮਜਬੂਰ ਨਾ ਕਰਤਾ ਨਾ, ਤਾਂ ਮੈਨੂੰ ਆਪਣਾ ਪੁੱਤ ਨਾ ਕਹੀ। ਉਹ ਬੇਕਦਰ ਸੀ, ਉਹਨੇ ਆਪਣੀ ਕਦਰ ਨਹੀਂ ਕੀਤੀ। ਤੂੰ ਬੇਫਿਕਰ ਰਹਿ, ਮੈਂ ਤੈਨੂੰ ਐਸੀ ਨੌਕਰੀ ਤੇ ਲਾ ਕੇ ਦਿਖਾਊਂਗਾ, ਉਹ ਤਾਂ ਭੱਜੀ ਭੱਜੀ ਆਊ ਇੱਥੇ। ਤੇ ਜਿਹੜੀ ਇਹ ਕਹਿੰਦੀ ਇਸ ਘਰ ਚੋਂ ਮੁਸ਼ਕ ਆਉਂਦੀ ਹੈ, ਤੈਨੂੰ ਇਸ ਘਰ 'ਚ ਰਹਿਣ ਲੱਗੇ ਦਿਖਾਊਂ ਉਹਨੂੰ।
ਸਾਡੀ ਕਿਸਮਤ ਸਾਡੇ ਨਾਲ ਪੁੱਤ।
ਜਿਵੇਂ ਤੇਰੀ ਇੱਛਾ ਦਾਤਿਆ।
ਕੋਈ ਗੱਲ ਨਹੀਂ ਬਾਪੂ, ਜੇ ਸਮਾਂ ਚੰਗਾ ਨਹੀਂ ਰਿਹਾ ਤਾਂ ਸਮਾਂ ਮਾੜਾ ਵੀ ਨਹੀਂ ਰਹਿਣਾ।